ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਦੇ ਉਹਨਾਂ ਮਹਾਨ ਸਪੂਤਾਂ ਦੀ ਯਾਦ ਵਿੱਚ ਅੱਜ ਤਿਰੰਗਾ ਬਾਈਕ ਰੈਲੀ ਕੱਢੀ ਜਾ ਰਹੀ ਹੈ, ਜਿਨ੍ਹਾਂ ਸਪੂਤਾਂ ਦੀ ਬਦੌਲਤ ਦੇਸ਼ ਆਜ਼ਾਦੀ ਦਾ ਨਿੱਘ ਮਾਣ ਰਿਹਾ ਹੈ। ਔਰ ਭਾਜਪਾ ਵੱਲੋਂ ਲਗਾਤਾਰ ਤਿੰਨ ਦਿਨ ਦਾ ਕਾਰਜਕ੍ਰਮ ਉਲੀਕਿਆ ਗਿਆ। ਬੀਤੇ ਕੱਲ੍ਹ ਗੱਲ ਕਰੀਏ ਤਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੈਂਡਲ ਮਾਰਚ ਕੱਢਿਆ ਸੀ, ਤਾਂ ਅੱਜ ਇੱਥੇ ਬਾਈਕ ਰੈਲੀ ਕੱਢੀ ਜਾ ਰਹੀ ਹੈ। ਔਰ ਕੱਲ੍ਹ ਵੀ ਪ੍ਰੋਗਰਾਮ ਜਿਹੜਾ ਕਿ ਉਲੀਕਿਆ ਗਿਆ ਹੈ, ਜਿਸ ਦੇ ਤਹਿਤ ਕਿ ਅੱਜ ਇੱਥੇ ਵੱਡੀ ਗਿਣਤੀ ਵਿੱਚ ਬੀਜੇਪੀ ਦੇ ਵਰਕਰ ਸਾਹਿਬਾਨ ਇਸ ਤਿਰੰਗਾ ਬਾਈਕ ਰੈਲੀ ਵਿੱਚ ਪਹੁੰਚੇ ਹੋਏ ਨੇ। ਨੌਜਵਾਨਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ ਹੈ, ਸੂਬੇ ਦੀ, ਦੇਸ਼ ਦੀ ਤਰੱਕੀ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਦੇਣ ਤੇ ਨਸ਼ੇ ਛੱਡਣ। ਤਾਂ ਦੂਜੇ ਪਾਸੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ। ਹਰ ਘਰ ਤਿਰੰਗਾ ਜਿਹੜਾ ਅਭਿਆਨ ਚਲਾਇਆ ਗਿਆ ਬੀਜੇਪੀ ਵੱਲੋਂ, ਉਹਦੇ ਤਹਿਤ ਪੰਦਰਾਂ ਅਗਸਤ ਨੂੰ ਹਰ ਕੋਈ ਆਪਣੇ ਘਰ ਦੀ ਛੱਤ ਤੇ ਤਿਰੰਗਾ ਜ਼ਰੂਰ ਲਹਿਰਾਵੇ, ਕਿਉਂਕਿ ਅਠੱਤਰਵੀਂ ਵਰ੍ਹੇਗੰਢ ਮਨਾਉਣ ਜਾ ਰਿਹਾ ਦੇਸ਼ ਆਜ਼ਾਦੀ ਦੀ, ਤਾਂ ਇਸ ਨੂੰ ਵੱਡੇ ਪੱਧਰ ਤੇ ਮਨਾਉਣ ਵਾਸਤੇ ਬੀਜੇਪੀ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਤਿਰੰਗਾ ਬਾਈਕ ਰੈਲੀ ਕੱਢੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਗਿਣਤੀ ਵਿੱਚ ਵਰਕਰ ਨੇ ਇੱਥੇ ਸ਼ਾਮਲ ਹੋਏ ਨੇ। ਤਾਂ ਗੌਰਵ ਗਿੱਲ ਇੱਥੇ ਪਹੁੰਚੇ ਨੇ, ਗੱਲਬਾਤ ਕਰਨਾ। ਗੌਰਵ ਜੀ, ਕੀ ਕਹਿਣਾ ਅੱਜ ਜਿਹੜੀ ਤਿਰੰਗਾ ਰੈਲੀ ਕੱਢੀ ਜਾ ਰਹੀ ਹੈ?
ਅੱਜ ਤਿਰੰਗਾ ਰੈਲੀ ਜਿਹੜੀ ਹੈ ਸਾਡੇ ਯੂਥ ਭਾਜਪਾ ਦੇ ਅੰਮ੍ਰਿਤਸਰ ਹਲੋ ਯਾਰ ਭਾਜਪਾ ਅੰਮ੍ਰਿਤਸਰ ਵੱਲੋਂ ਕੱਢੀ ਜਾ ਰਹੀ ਹੈ। ਇਹ ਯੂਥ ਦੀ ਰੈਲੀ ਜਿਹੜੀ ਹੈ ਆਜ਼ਾਦੀ ਦਿਵਸ ਦੇ ਉਪਲਕਸ਼ ਵਿੱਚ ਕੱਢੀ ਗਈ। ਪੂਰੇ ਦੇਸ਼ 'ਚ ਬਾਈਕ ਰੈਲੀਆਂ ਦਾ ਦੌਰ ਚੱਲ ਰਿਹਾ ਹੈ। ਅਸੀਂ ਆਪਣੇ ਸਾਰੇ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਕਿ ਸਾਰੇ ਪੜ੍ਹੋ ਲਿਖੋ, ਆਪਣੇ ਦੇਸ਼ ਨੂੰ ਅੱਗੇ ਵਧਾਓ, ਨਸ਼ਿਆਂ ਤੋਂ ਦੂਰ ਰਹੋ, ਸਪੋਰਟਸ 'ਚ ਰੁਚੀ ਹੋਵੋ, ਤਾਂ ਕਿ ਸਾਡਾ ਦੇਸ਼ ਜਿਹੜਾ ਉਹ ਸਾਡਾ ਨੌਜਵਾਨ ਸਾਡੇ ਦੇਸ਼ ਦਾ ਭਵਿੱਖ ਜਿਹੜਾ ਉਹ ਲਿਸ਼ਕਾ ਸਕੇ, ਭਾਰਤ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣ 'ਚ ਸਾਡਾ ਯੋਗਦਾਨ ਹੋਵੇ।
ਤਾਂ ਬਿਲਕੁਲ ਜੀ, ਭਾਰਤ ਨੂੰ ਮੁੜ ਤੋਂ ਸੋਨੇ ਦੀ ਚਿੜੀ ਬਣਾਉਣ ਵਿੱਚ ਨੌਜਵਾਨ ਜਿਹੜੇ ਕਿ ਉਹ ਯੋਗਦਾਨ ਪਾਉਣ, ਜਿਹਦੇ ਤਹਿਤ ਕਿ ਬੀਜੇਪੀ ਵੱਲੋਂ ਇੱਥੇ ਤੁਸੀਂ ਦੇਖ ਸਕਦੇ ਹੋ ਤਿਰੰਗਾ ਬਾਈਕ ਰੈਲੀ ਕੱਢੀ ਜਾ ਰਹੀ ਹੈ, ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਵਰਕਰ ਸਾਹਿਬਾਨ ਪਹੁੰਚੇ ਹੋਏ ਨੇ। ਖਾਸ ਕਰਕੇ ਯੁਵਾ ਮੋਰਚਾ ਦੇ ਵੱਡੀ ਗਿਣਤੀ ਵਿੱਚ ਵਰਕਰ ਪਹੁੰਚੇ ਹੋਏ ਨੇ। ਔਰ ਤਿੰਨ ਦਿਨੀ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਬੀਜੇਪੀ ਵੱਲੋਂ, ਇਸ ਦੇ ਤਹਿਤ ਤਿਰੰਗਾ ਬਾਈਕ ਰੈਲੀ ਕੱਢੀ ਜਾ ਰਹੀ ਹੈ ਤਾਂ ਜੋ ਯੁਵਾਵਾਂ ਨੂੰ ਜਾਗਰੂਕ ਕੀਤਾ ਜਾ ਸਕੇ ਆਪਣੇ ਸੂਬੇ ਦੀ, ਦੇਸ਼ ਦੀ ਤਰੱਕੀ ਵਿੱਚ ਵਡਮੁੱਲਾ ਯੋਗਦਾਨ ਪਾਉਣ ਵਾਸਤੇ, ਤੇ ਨਾਲ ਨਾਲ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ। ਹਰ ਘਰ ਤਿਰੰਗਾ ਮੁਹਿੰਮ ਦੇ ਤਹਿਤ ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਤਿਰੰਗਾ ਜ਼ਰੂਰ ਫਹਿਰਾਉਣ। ਤਾਂ ਪਰਮਜੀਤ ਬੱਤਰਾ ਵੀ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਬੱਤਰਾ ਸਾਹਿਬ, ਕੀ ਕਹਿਣਾ ਜੀ ਅੱਜ ਜਿਹੜੀ ਬਾਈਕ ਰੈਲੀ ਕੱਢੀ ਜਾ ਰਹੀ?
ਅਸੀਂ ਪੰਦਰਾਂ ਅਗਸਤ ਜਿਹੜਾ ਸਾਡਾ ਆਜ਼ਾਦੀ ਦਾ ਦਿਵਸ ਹੈ, ਅਠੱਤਰਵੀਂ ਵਰ੍ਹੇਗੰਢ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਸੁਨੀਲ ਜਾਖੜ ਜੀ ਜਿਹੜਾ ਨੂੰ ਉਹਨਾਂ ਨੇ ਪ੍ਰੋਗਰਾਮ ਦਿੱਤਾ ਹੈ, ਔਰ ਉਹ ਜਿਹੜੇ ਪ੍ਰੋਗਰਾਮ ਘਰ ਘਰ ਤਿਰੰਗਾ ਫਹਿਰਾ ਰਹੇ ਆ, ਔਰ ਅੱਜ ਅਸੀਂ ਮੋਟਰਸਾਈਕਲ ਯਾਤਰਾ ਜਿਹੜੀ ਆ ਉਹ ਕੱਢ ਰਹੇ ਆ। ਸੋ ਉਹਦੀ ਅਧਿਅਕਸ਼ਤਾ ਸਾਡੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਜੀ ਕਰ ਰਹੇ ਨੇ। ਔਰ ਅੱਜ ਯੁਵਾ ਦੇ ਵਿੱਚ ਬੜਾ ਜੋਸ਼ ਹੈ, ਔਰ ਅਸੀਂ ਜਿਹੜੇ ਸਾਡੇ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਜਿਨ੍ਹਾਂ ਦਾ ਹੱਥ ਸੀ, ਅੱਜ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਅਸੀਂ ਨੌਜਵਾਨਾਂ ਦੇ ਵਿੱਚ ਜੋਸ਼ ਭਰ ਰਹੇ ਹਾਂ।
ਬਿਲਕੁਲ ਜੀ ਬਿਲਕੁਲ, ਨੌਜਵਾਨਾਂ ਵਿੱਚ ਜੋਸ਼ ਭਰਿਆ ਜਾ ਰਿਹਾ। ਭਾਜੀ, ਕੀ ਕਹਿਣਾ ਅੱਜ ਰੈਲੀ ਜਿਹੜੀ ਕੱਢੀ ਜਾ ਰਹੀ ਹੈ?
ਅੱਜ ਰੈਲੀ ਹੈ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਤਿਰੰਗਾ ਯਾਤਰਾ, ਹਰ ਘਰ ਤਿਰੰਗਾ, ਹਰ ਘਰ ਤਿਰੰਗਾ।
ਬਿਲਕੁਲ, ਦੇਖ ਸਕਦੇ ਹੋ ਜਿਹੜੇ ਕਿ ਯੁਵਾ ਜੋਸ਼ ਨਾਲ ਓਤ ਪ੍ਰੋਤ ਦਿਖਾਈ ਦੇ ਰਹੇ ਨੇ ਔਰ ਨਾਲ ਦੇਸ਼ ਭਗਤੀ ਦੇ ਗੀਤ ਵੀ ਜਿਹੜੇ ਕਿ ਇੱਥੇ ਗੁੰਗਣਾਏ ਜਾ ਰਹੇ ਨੇ। ਔਰ ਇਹ ਤਿਰੰਗਾ ਯਾਤਰਾ ਜਿਹੜੀ ਕਿ ਹਾਥੀਗੇਟ ਤੋਂ ਸ਼ੁਰੂ ਹੋ ਕੇ ਹਾਲ ਗੇਟ ਤੇ ਨਾਲ ਭਰਾਵਾਂ ਦੇ ਢਾਬੇ ਤੋਂ ਹੁੰਦੀ ਹੋਈ ਜਿਹੜੀ ਕਿ ਵਾਪਸ ਇੱਥੇ ਪਹੁੰਚੇਗੀ। ਤਾਂ ਬਿਲਕੁਲ ਜਿੱਥੇ ਕਿ ਯੁਵਾਵਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਉੱਥੇ ਜਿਹੜੇ ਕਿ ਪਾਰਟੀ ਦੇ ਸੀਨੀਅਰ ਆਗੂ ਵੀ ਪਹੁੰਚੇ ਹੋਏ ਨੇ। ਭਾਜੀ, ਕੀ ਕਹਿਣਾ ਜੀ ਅੱਜ ਤਿਰੰਗਾ ਯਾਤਰਾ ਕੱਢੀ ਜਾ ਰਹੀ?
ਦੇਖੋ ਜੀ, ਅਸੀਂ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਵਧਾਈ ਵਧਾਈ ਦੇਣਾ ਚਾਹੁੰਦੇ ਹਾਂ ਤੇ ਨਾਲ ਹੀ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦਾ ਕਿ ਮੋਦੀ ਦਾ ਮੋਦੀ ਸਾਹਿਬ ਦਾ ਸੰਦੇਸ਼ ਆ ਵੀ ਹਰ ਘਰ ਝੰਡਾ ਲਗਾਓ ਤੇ ਦੇਸ਼ ਦੇ ਨਾਲ ਸੇਵਾ ਕਰੋ।
ਹੂੰ ਤਾਂ ਬਿਲਕੁਲ, ਤਾਂ ਹਰਵਿੰਦਰ ਸੰਧੂ ਵੀ ਨੇ ਇੱਥੇ, ਜ਼ਿਲ੍ਹਾ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਕਿੱਥੇ ਵਰਕਰ ਸਾਹਿਬਾਨ ਪਹੁੰਚੇ ਹੋਏ ਨੇ ਤੇ ਕੁਝ ਸਮੇਂ ਬਾਅਦ ਹੀ ਜਿਹੜੀ ਕਿ ਇਹ ਤਿਰੰਗਾ ਯਾਤਰਾ ਜਿਹੜੀ ਹੈ ਉਹ ਆਪਣੇ ਅਗਲੇ ਪੜਾਅ ਵੱਲ ਮੂਵ ਹੋਵੇਗੀ। ਤੁਸੀਂ ਦੇਖ ਸਕਦੇ ਹੋ ਬੱਚਿਆਂ ਵਿੱਚ ਵੀ ਵੱਡਾ ਜੋਸ਼ ਹੈ ਜਿਹੜਾ ਕਿ ਉਹ ਦੇਖ ਸਕਦੇ ਹੋ। ਤਾਂ ਗੱਲਬਾਤ ਕਰ ਲੈਂਦੇ ਹਾਂ ਜ਼ਿਲ੍ਹਾ ਭਾਜਪਾ ਦੇ ਪ੍ਰਧਾਨ ਹਰਵਿੰਦਰ ਸੰਧੂ, ਜਿਨ੍ਹਾਂ ਦੇ ਅਗਵਾਈ ਵਿੱਚ ਇਹ ਸਾਰਾ ਕਾਰਜਕ੍ਰਮ ਲਿਖਿਆ ਗਿਆ।
ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੁਪਨਾ, ਸਾਡਾ ਸੁਪਨਾ ਹੈ, ਅਸੀਂ ਉਹ ਪੂਰਾ ਪ੍ਰਧਾਨ ਮੰਤਰੀ ਨਾਲ ਮੋਢਾ ਮੋਢਾ ਜੋੜ ਕੇ ਆਪਾਂ ਉਸ ਜਿਹੜਾ ਸੁਪਨਾ ਪੂਰਾ ਕਰਾਂਗੇ। ਭਾਰਤ ਮਾਤਾ ਕੀ ਜੈ।
ਜਾਂ ਬਿਲਕੁਲ ਜੀ, ਸੰਧੂ ਸਾਹਿਬ, ਕੀ ਕਹਿਣਾ ਹੈ ਜਿਹੜੀ ਕਿ ਅੱਜ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ?
ਦੇਖੋ, ਅੱਜ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਆਹਵਾਨ ਤੇ ਘਰ ਘਰ ਤਿਰੰਗਾ, ਹਰ ਘਰ ਤਿਰੰਗਾ।
ਇਸ ਕਰਕੇ ਅੱਜ ਅਸੀਂ ਇੱਕ ਤਿਰੰਗਾ ਯਾਤਰਾ ਕੱਢ ਰਹੇ ਹਾਂ, ਲੋਕਾਂ ਨੂੰ, ਨੌਜਵਾਨਾਂ ਨੂੰ, ਅੰਮ੍ਰਿਤਸਰ ਨਿਵਾਸੀਆਂ ਨੂੰ ਇੱਕ ਜਾਗਰੂਕ ਕਰਾਉਣ ਲਈ ਕਿ ਸਾਡਾ ਜਿਹੜਾ ਦੇਸ਼ ਹੈ, ਸਾਡੇ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ ਵਿੱਚ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਅੱਜ ਸਾਰਿਆਂ ਨੂੰ ਚਾਹੀਦਾ ਆਪਣੇ ਘਰ ਤਿਰੰਗਾ ਲਾਉਣ। ਆਪਾਂ ਵੀ ਆਪਣਾ ਯੋਗਦਾਨ ਇਸ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਵਿੱਚ ਕਾਮਯਾਬ ਹੋਵਾਂਗੇ, ਜ਼ਰੂਰ ਹੋਵਾਂਗੇ ਤੇ ਆਪਾਂ ਵੀ ਉਹਦੇ ਵਿੱਚ ਯੋਗਦਾਨ ਪਾਉਣਾ। ਇਹ ਜਾਗਰੂਕ ਕਰਨ ਲਈ ਅਸੀਂ ਅੱਜ ਸਾਰੇ ਸ਼ਹਿਰ ਦੇ ਵਿੱਚ ਤਕਰੀਬਨ ਕੋਈ ਹਜ਼ਾਰ ਮੋਟਰਸਾਈਕਲ ਲੈ ਕੇ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ। ਨਾਲੇ ਨੌਜਵਾਨਾਂ ਨੂੰ ਇੱਕ ਇੱਕ ਨਸੀਹਤ ਵੀ, ਦੇਖੋ ਅੱਜ ਕਿੰਨੇ ਨੌਜਵਾਨ ਇਕੱਠੇ ਹੋਏ ਆ, ਇਹਨਾਂ ਨੂੰ ਨਸ਼ੇ ਛੱਡਣ, ਆਪਣੇ ਦੇਸ਼ ਤੇ ਉੱਨਤੀ ਵਿੱਚ ਸਾਰੇ ਸਾਥ ਦੇਣ। ਇਹ ਸਾਡਾ ਯੁਵਾ ਮੋਰਚਾ ਗੌਰਵ ਗਿੱਲ ਤੇ ਸਾਡੀ ਸਾਰੀ ਟੀਮ ਇਹਦੇ ਵਿੱਚ ਲੱਗੇ ਹੋਏ ਆ ਕਿ ਆਪਾਂ ਯੁਵਾ ਨੂੰ ਵੀ ਇੱਕ ਯਾਦ ਕਰਾਉਣਾ ਹੈ ਕਿ ਸਾਡੇ ਜਿਹੜੇ ਸ਼ਹੀਦ ਆ, ਉਹਨਾਂ ਨੇ ਆਪਣਾ ਖੂਨ ਡੁੱਲਿਆ ਤੇ ਆਪਾਂ ਅੱਜ ਸੁੱਖ ਦੀ ਔਰ ਖੁੱਲੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ।
ਬਿਲਕੁਲ ਜੀ ਬਿਲਕੁਲ, ਸ਼ਹੀਦਾਂ ਦੇ ਸੁਪਨਿਆਂ ਤੇ ਪਹਿਰਾ ਦੇਣਾ ਹੈ ਜਿਹੜਾ ਕਿ, ਔਰ ਉਸ ਦੇ ਤਹਿਤ ਹੀ ਇੱਥੇ ਅੱਜ ਤਿਰੰਗਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਔਰ ਜਿਸ ਵਿੱਚ ਖਾਸ ਕਰਕੇ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਕਿ ਸ਼ਾਮਲ ਨੇ। ਔਰ ਮੈਸੇਜ ਸੁਨੇਹਾ ਇਹੀ ਹੈ ਲੋਕਾਂ ਨੂੰ ਕਿ ਉਹ ਆਪਣੇ ਘਰਾਂ ਵਿੱਚ ਪੰਦਰਾਂ ਅਗਸਤ ਨੂੰ ਝੰਡਾ ਜ਼ਰੂਰ ਲਗਾਉਣ ਤੇ ਨਾਲ ਅਠੱਤਰਵੀਂ ਵਰ੍ਹੇਗੰਢ ਜਿਹੜੀ ਆਜ਼ਾਦੀ ਦੀ ਮਨਾਈ ਜਾ ਰਹੀ ਹੈ ਉਸ ਵਿੱਚ ਜ਼ਰੂਰ ਸ਼ਾਮਲ ਹੋਣ। ਔਰ ਜਿਹਦੇ ਤਹਿਤ ਭਾਜਪਾ ਵੱਲੋਂ ਤਿੰਨ ਦਿਨ ਦਾ ਪ੍ਰੋਗਰਾਮ ਉਲੀਕਿਆ ਗਿਆ। ਬੀਤੇ ਕੱਲ੍ਹ ਜੇ ਗੱਲ ਕਰੀਏ ਤਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਇਆਂ ਉਹਨਾਂ ਨੂੰ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀ ਦਿੱਤੀ ਗਈ ਸੀ ਤੇ ਅੱਜ ਖਾਸ ਕਰਕੇ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਗਿਆ ਨਸ਼ਿਆਂ ਤੋਂ ਦੂਰ ਰਹਿਣ ਦਾ ਤੇ ਨਾਲ ਨਾਲ ਜਿਹੜੀ ਕਿ ਇੱਥੇ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਤਾਂ ਜੋ ਹਰ ਇੱਕ ਸ਼ਹਿਰ ਵਾਸੀ ਵਿੱਚ ਦੇਸ਼ ਭਗਤੀ ਦੀ ਭਾਵਨਾ ਜਿਹੜੀ ਕਿ ਉਹ ਉਹ ਜਿਹੜੀ ਕਿ ਉਹ ਵਿੱਚ ਮਨ ਵਿੱਚ ਜਜ਼ਬਾ ਤੇ ਭਾਵਨਾ ਪੈਦਾ ਹੋ ਸਕੇ, ਤਾਂ ਜੋ ਦੇਸ਼ ਦੀ ਤਰੱਕੀ, ਸੂਬੇ ਦੀ ਤਰੱਕੀ ਵਿੱਚ ਨੌਜਵਾਨ ਤੇ ਹਰ ਕੋਈ ਜਿਹੜਾ ਕਿ ਉਹ ਆਪਣਾ ਯੋਗਦਾਨ ਪਾ ਸਕੇ।
ਯੁਵਾ ਮੋਰਚਾ ਅੰਮ੍ਰਿਤਸਰ ਦੀ ਟੀਮ ਵੱਲੋਂ ਜਿਹੜੀ ਬਾਈਕ ਰੈਲੀ ਆ ਆਜ਼ਾਦੀ ਦੇ ਉਪਲਕਸ਼ ਵਿੱਚ ਕੱਢੀ ਗਈ ਹੈ। ਇਹ ਬਾਈਕ ਰੈਲੀ ਦੇ ਰਾਹੀਂ ਅਸੀਂ ਸਾਰੇ ਸ਼ਹਿਰ ਤੇ ਸਾਰੇ ਦੇਸ਼ 'ਚ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਜਿਹੜੀ ਆਜ਼ਾਦੀ ਹੈ ਇਹ ਬੜੇ ਯਤਨਾਂ ਦੇ ਨਾਲ, ਮਹਾਂਪੁਰਖਾਂ ਦੀ ਕੁਰਬਾਨੀਆਂ ਦੇ ਨਾਲ ਮਿਲੀ ਹੈ। ਸਾਡੀ ਆਜ਼ਾਦੀ ਜਿਹੜੀ ਹੈ ਬਹੁਮੁੱਲੇ ਹੈ। ਇਹਦੇ ਵਾਸਤੇ ਸਾਡੇ ਸ਼ਹੀਦਾਂ ਨੇ ਕਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਹੀ ਇਹ ਆਜ਼ਾਦੀ ਜਿਹੜੀ ਪਾਈ ਹੈ। ਤੇ ਇਹ ਆਜ਼ਾਦੀ ਨੂੰ ਮੁੱਖ ਰੱਖਦੇ ਹੋਏ ਅਸੀਂ ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਬਾਈਕ ਰੈਲੀ ਕੱਢੀ ਹੈ। ਮੇਰੀ ਬੇਨਤੀ ਹੈ ਸਾਰੇ ਯੂਥ ਅੱਗੇ, ਨਸ਼ਿਆਂ ਤੋਂ ਪਰੇ ਹੋ ਕੇ ਸਪੋਰਟਸ ਦੇ ਵਿੱਚ, ਪੜ੍ਹਾਈ ਲਿਖਾਈ ਦੇ ਵਿੱਚ ਧਿਆਨ ਦਿਓ, ਤਾਂ ਕਿ ਜਿਹੜਾ ਆਪਣੇ ਦੇਸ਼ ਨੂੰ ਆਪਾਂ ਸੋਨੇ ਦੀ ਚਿੜੀ ਮੁੱਖ ਦੁਬਾਰਾ ਬਣਾ ਸਕੀਏ। ਮੈਂ ਆਪਣੇ ਸਾਰੇ ਸਾਥੀਆਂ ਦਾ ਇੱਥੇ ਆਉਣ ਦੇ ਧੰਨਵਾਦ ਕਰਦਾ ਤੇ ਉਮੀਦ ਕਰਦਾ ਜਿੰਨਾ ਵੀ ਯੂਥ ਮੇਰੇ ਨਾਲ ਚੱਲਦਾ ਉਹ ਸਾਰਾ ਸਾਰਾ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਪਹੁੰਚਾਉਣ ਵਿੱਚ ਆਪਣਾ ਯੋਗਦਾਨ ਪਾਏਗਾ। ਤੁਹਾਡਾ ਸਾਰਿਆਂ ਇੱਥੇ ਆਉਣ ਦੇ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।
ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।